ਹਾਂਜੀ, ਮੇਰੇ ਵੱਲੋਂ ਸਾਰੇ ਵੀਰਾਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ। ਉਮੀਦ ਕਰਦਾ ਸਾਰੇ ਠੀਕ ਹੋਗੇ। ਪਰਮਾਤਮਾ ਸਾਰਿਆਂ ਤੇ ਤੰਦਰੁਸਤੀ ਬਖਸ਼ੇ, ਸਾਰੇ ਖੁਸ਼ ਖੁਸ਼ ਰਹਿਣ। ਮੈਨੂੰ ਨਾ ਸਕੂਟਰ ਦੀ ਜ਼ਰੂਰਤ ਵਾ ਤੇ ਆਪਾਂ ਸਕੂਟਰ ਹੀ ਲੈਣੀ ਹੈ ਤੇ ਸਾਰੇ ਵੀਰਾਂ ਨੂੰ ਕਹਿਣਾ ਚਾਹੁੰਦਾ, ਮੈਨੂੰ ਸਕੂਟਰ ਹੀ ਦਵਾ।
ਪੰਜਾਬੀ ਵੀਰੋ, ਆ ਜਿਹੜੀ ਵੀਡੀਓ ਤੁਸੀਂ ਸੁਣੀ ਆ, ਜਿਹੜਾ ਇਹ ਬੱਬਾ ਵੀਰ ਤੁਹਾਡੇ ਕੋਲ ਸਕੂਟਰੀ ਬਾਰੇ ਕਹਿ ਰਿਹਾ, ਇਹ ਤੁਹਾਨੂੰ ਥੱਲੇ ਫੋਟੋ ਵੀ ਸਕੂਟਰ ਦੀ ਲਾਵਾਂਗੇ ਜਿਹੜੀ ਚਾਹੁੰਦਾ ਇਹ ਵੀਰ ਨੂੰ। ਇਹਦੇ ਦਾਦਾ ਤੇ ਦਾਦੀ ਪਾਲਦੇ ਆ, ਨਾ ਤੁਰ ਫਿਰ ਸਕਦਾ, ਪ੍ਰਸ਼ਾਦਾ ਵੀ ਉਹ ਛਕਾਉਂਦੇ ਆ। ਤੇ ਆ ਇਹ ਵੀਰ ਦਾ ਨੰਬਰ ਆ ਚੁਰਾਸੀ ਤਿੰਨ ਸਤੱਤਰ ਬਾਨਵੇਂ ਪੰਜ ਅਠਾਹਠ, ਇਸ ਨੰਬਰ ਤੇ ਸੰਪਰਕ ਕਰ ਲਿਓ। ਵੱਧ ਤੋਂ ਵੱਧ ਮਦਦ ਕਰਕੇ ਆਪਾਂ ਹਰਗੋਪਾਲ ਸਿੰਘ ਬੱਬੇ ਦੀ ਮਦਦ ਕਰੀਏ। ਪਿੰਡ ਚੋਂਗ ਨੇੜੇ ਮਹਿਤਾ ਚੌਂਕ ਆ ਤੇ ਇਹਨੂੰ ਸਕੂਟਰ ਲੈ ਦਈਏ ਜਿਹੜਾ ਇਹਦਾ ਦਾਦਾ ਜੀ ਇਹਨੂੰ ਗਾਂਹ ਪਿਛਾਂਹ ਲੈ ਜਾਇਆ ਕਰਨ। ਬਹੁਤ ਮੁਸ਼ਕਲ ਜਿਹਾ ਵੀਰ, ਬਹੁਤ ਤੁਹਾਡਾ ਸਾਰਿਆਂ ਦਾ ਧੰਨਵਾਦ ਹੋਏਗਾ ਵੱਧ ਤੋਂ ਵੱਧ।